ਤੁਸੀਂ ਉਹ 'ਤੇ ਕੁਐਸਚਨ ਚੱਕ ਰਹੇ ਹੋ ਕਿ ਵੀ ਇਹ ਪੰਜਾਬੀ ਦਾ ਗੱਦਾਰ ਹੈ, ਔਰ ਉਹਨੂੰ ਕੁਝ ਬੰਦਿਆਂ ਨੇ ਆਪਣੇ ਫਾਇਦੇ ਲਈ ਉਹਨਾਂ ਨੂੰ ਆਪਣੇ ਹਿਸਾਬ ਨਾਲ ਤੋੜ ਮਰੋੜ ਕੇ ਇੱਕ ਜਾਲ 'ਚ ਫਸਾਇਆ। ਜੇ ਦਸ ਕੰਟਰੋਵਰਸੀਆਂ ਇੱਕ ਆਰਟਿਸਟ ਦੀ ਲਾਈਫ ਹੁੰਦੀਆਂ ਤਾਂ ਇੱਕੋ ਦੀ ਗਲਤੀ ਹੁੰਦੀ ਹੈ, ਨੌ ਕ੍ਰੀਏਟ ਕੀਤੀਆਂ ਹੁੰਦੀਆਂ। ਤੇ ਜਿਵੇਂ ਤੁਸੀਂ ਟ੍ਰੇਲਰ ਦੇਖਿਆ, ਸੋ ਉਸੇ ਤਰੀਕੇ ਦਾ ਹੀ ਸ਼ੋਅ ਹੈ ਕਿ ਬਹੁਤਾ ਜ਼ਿਆਦਾ ਕਿਸੇ ਚੀਜ਼ ਨੂੰ ਪਿੰਚ ਨਹੀਂ ਕੀਤਾ ਗਿਆ ਜਾਂ ਕਿਸੇ ਆਰਟਿਸਟ ਦੇ ਉਸ ਪਾਰਟ ਨੂੰ ਨਹੀਂ ਛੇੜਿਆ ਗਿਆ ਕਿ ਕੋਈ ਕੰਟਰੋਵਰਸ਼ੀਅਲ ਪਾਰਟ ਹੋਵੇ, ਜਾਂ ਕਿਉਂਕਿ ਆਰਟਿਸਟ ਕੋਈ ਵੀ ਬੰਦਾ, ਮਤਲਬ ਮੇਰਾ ਇਹ ਮੰਨਣਾ ਹੈ ਕਿ ਕਿਸੇ ਵੀ ਤਰੀਕੇ ਦਾ ਜਿਹੜਾ ਆਰਟਿਸਟ ਹੈ ਉਹ ਐਵੇਂ ਹੀ ਨਹੀਂ ਬਣ ਜਾਂਦਾ, ਉਹਦੇ ਪਿੱਛੇ ਬਹੁਤ ਮਿਹਨਤ ਹੁੰਦੀ ਹੈ ਔਰ ਕਿਤੇ ਨਾ ਕਿਤੇ ਉਸ ਇਨਸਾਨ ਦੀ ਓਨੈਸਟੀ, ਕੁਛ ਤਾਂ ਉਹਦੇ 'ਚ ਇੱਕ ਐਸੀ ਗੱਲ ਹੁੰਦੀ ਹੈ, ਅੱਛਾਈ ਕਹਿ ਸਕਦੇ ਹਾਂ ਜਿਹਨੂੰ ਆਪਾਂ, ਜਿਹਦੇ ਕਰਕੇ ਉਹ ਉੱਥੇ ਪਹੁੰਚਦਾ, ਉਸ ਮੁਕਾਮ 'ਤੇ ਆਉਂਦਾ ਹੈ ਨਾ। ਤਾਂ ਮੈਨੂੰ ਲੱਗਦਾ ਕਿ ਉਹਦੀ ਉਹ ਜਿਹੜੀ ਟਰੂਨੈਸ ਹੈ ਉਹ ਇੰਨਾ ਸਾਰਾ ਅਸੀਂ ਕੰਮ ਕਰਦੇ ਹਾਂ, ਇੰਨੇ ਉਹ ਕਰੈਕਟਰ ਪਲੇ ਕਰਦਾ ਹੈ, ਇੰਨੀਆਂ ਜਗ੍ਹਾ 'ਤੇ ਜਾਂਦਾ ਹੈ, ਕੁਝ ਗਲਤੀਆਂ ਵੀ ਹੁੰਦੀਆਂ, ਤਾਂ ਉਹਦੀ ਇੱਕ ਇਮੇਜ ਹੋਰ ਹੀ ਬਣ ਜਾਂਦੀ ਹੈ। ਸੋ ਕਈ ਆਰਟਿਸਟ ਉਸ ਇਮੇਜ ਨੂੰ ਕੈਰੀ ਕਰਨ ਲੱਗ ਜਾਂਦੇ ਆ। ਤਾਂ ਇੱਕ ਜਿਹੜੀ ਉਹਨਾਂ ਦੀ ਟਰੂਨੈਸ ਹੈ, ਜਿਹਨੂੰ ਜਿੱਥੋਂ ਉਹ ਚੱਲਿਆ ਸੀਗਾ ਅਤੇ ਜਿੱਥੇ ਉਹ ਅੱਜ ਪਹੁੰਚਿਆ ਹੈ, ਉਹਦੀ ਜਿਹੜੀ ਜਰਨੀ ਹੈ, ਤਾਂ ਸਾਨੂੰ ਉਹ ਲੱਗਦਾ ਸੀਗਾ ਕਿ ਉਹ ਬਹੁਤ ਇੰਸਪਾਇਰਿੰਗ ਹੋ ਸਕਦੀ ਹੈ ਸਾਡੇ ਪੰਜਾਬ ਦੇ ਯੂਥ ਲਈ। ਅਤੇ ਅਸੀਂ ਸਿਰਫ ਉਸੇ ਪਾਰਟ ਨੂੰ ਹੀ ਟੱਚ ਕਰਨ ਦੀ ਕੋਸ਼ਿਸ਼ ਕੀਤੀ ਹੈ ਸ਼ੋਅ ਦੇ ਵਿੱਚ ਕਿ ਉਹ ਇੱਕ ਇੰਸਪਾਇਰਿੰਗ ਹੋਵੇ, ਉਹ ਇੱਕ ਮੋਟੀਵੇਟਿੰਗ ਲੱਗੇ ਔਰ ਲੱਗੇ ਕਿ ਜਿਹੜਾ ਬੰਦਾ ਇੱਥੇ ਬੈਠਾ ਉਹ ਐਵੇਂ ਨਹੀਂ ਬੈਠਾ, ਉਹਦਾ ਤੁੱਕਾ ਨਹੀਂ ਲੱਗਿਆ। ਹਰ ਬੰਦੇ ਦੀ ਜਰਨੀ ਉਹਨੂੰ ਅੱਠ ਅੱਠ ਦਸ ਦਸ ਸਾਲ ਲੱਗੇ ਉੱਥੇ ਪਹੁੰਚਣ 'ਚ, ਔਰ ਕਿਤੇ ਨਾ ਕਿਤੇ ਉਹਦੇ ਮੋਸਟ ਆਫ ਦੇ ਆਰਟਿਸਟ ਦੇ ਜੋ ਚੀਜ਼ ਅਸੀਂ ਸ਼ੋਅ ਦੇ ਵਿੱਚ ਦੇਖੀ ਕਿ ਬਚਪਨ ਤੋਂ ਉਹਨਾਂ ਦੇ ਅੰਦਰ ਉਹ ਇੱਕ ਸੀਡ ਸੀਗਾ ਕਿ ਮੈਂ ਕਲਾਕਾਰ ਬਣਨਾ। ਸੋ ਉਹ ਸੀਡ ਕਿੱਥੋਂ ਆਉਂਦਾ ਹੈ? ਉਹ ਕੁਛ ਤਾਂ ਉਹਦੀ ਜਰਨੀ ਹੈ, ਉਹ ਐਵੇਂ ਨਹੀਂ ਬਣ ਜਾਂਦਾ। ਤਾਂ ਉਹਨੂੰ ਜਾਂ ਤਾਂ ਕੋਈ ਐਨਰਜੀ ਹੈ ਜਾਂ ਉਹਨੂੰ ਰੱਬ ਕਹਿ ਲਓ ਤੁਸੀਂ, ਹੈ ਨਾ, ਜੋ ਵੀ ਕਿਸੇ ਚੀਜ਼ ਦੀ ਤਾਂ ਉਹਦੇ ਪਿੱਛੇ ਪਾਵਰ ਹੈ ਜਾਂ ਕਿਸੇ ਚੀਜ਼ ਦੀ ਤਾਂ ਉਹਦੇ ਉੱਤੇ ਮਿਹਰ ਹੈ ਜੋ ਇੱਥੋਂ ਤੱਕ ਉਹ ਆਇਆ। ਸੋ ਬਸ ਉਹੀ ਉਹਦੀ ਲਾਈਫ ਦਾ ਉਹ ਪੋਜ਼ੀਟਿਵ ਪਾਰਟ ਅਸੀਂ ਬਾਹਰ ਰੱਖਣ ਦੀ ਕੋਸ਼ਿਸ਼ ਕੀਤੀ ਹੈ। ਤਾਂ ਤੇਰਾਂ ਤਰੀਕ ਨੂੰ ਸੱਤ ਵਜੇ ਨੀਰੂ ਮੈਮ ਨਾਲ ਸਟਾਰਟ ਹੋ ਰਿਹਾ ਸ਼ੋਅ, ਅਤੇ ਹੋਪਫੁਲੀ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗਾ। Thank you. ਵੈਸਾ ਤਾਂ ਕਿਸੇ ਨਾਲ ਨਹੀਂ ਲੱਗਿਆ ਕਿਉਂਕਿ ਇੰਨੇ ਚਿਰ ਤੋਂ ਕੰਮ ਕਰਦੇ ਆ, ਜਾਣਦੇ ਆ, ਹੈ ਨਾ। ਬਟ ਬਹੁਤ ਸਾਰੀਆਂ ਜਿਵੇਂ ਸਾਰਿਆਂ ਦੀਆਂ ਕਿਤੇ ਨਾ ਕਿਤੇ ਜਦੋਂ ਤੁਸੀਂ ਕੰਮ ਕਰਦੇ ਹੋ, ਉਹੀ ਗੱਲ ਕਿ ਸਾਡੀ ਲਾਈਨ 'ਚ ਕੰਪੀਟੀਸ਼ਨ ਇੰਨਾ ਹੈ ਨਾ, ਰੇਸ ਇੰਨੀ ਹੈ ਕਿ ਹਰ ਫਿਲਮ ਤੋਂ ਬਾਅਦ ਨਵੇਂ ਟੀਮ ਆ ਜਾਂਦੀ ਹੈ, ਨਵੇਂ ਲੋਕ ਆ ਜਾਂਦੇ ਆ, ਤੁਹਾਡੇ ਪੁਰਾਣੇ ਸਾਥੀ ਛੁੱਟ ਜਾਂਦੇ ਆ। ਸੋ ਮੈਂ ਜਦੋਂ ਜਿਵੇਂ ਜਿਵੇਂ ਐਪੀਸੋਡ ਹੋ ਰਹੇ ਸੀ, ਜਿਹੜਾ ਜਿਹੜਾ ਬੰਦਾ ਆ ਕੇ ਸਾਹਮਣੇ ਬਹਿੰਦਾ ਸੀਗਾ, ਤਾਂ ਮੈਨੂੰ ਉਹਦੇ ਨਾਲ ਆਪਣਾ ਉਹ ਕਨੈਕਸ਼ਨ ਦੁਬਾਰਾ ਰੀਕਾਲ ਹੋ ਰਿਹਾ ਸੀ, ਦੁਬਾਰਾ ਉਹ ਫੀਲ ਹੋ ਰਿਹਾ ਸੀਗਾ। ਔਰ ਇਹ ਲੱਗਦਾ ਸੀਗਾ ਕਿ ਯਾਰ ਕੋਈ ਵੀ ਇਨਸਾਨ ਬੁਰਾ ਨਹੀਂ ਹੁੰਦਾ, ਹੈ ਨਾ, ਆਰਟਿਸਟ ਕਦੇ ਬੁਰਾ ਨਹੀਂ ਹੁੰਦਾ। ਹਾਲਾਤ ਬੁਰੇ ਹੁੰਦੇ ਆ, ਸਰਕਮਸਟੈਂਸ ਹੁੰਦੇ ਆ ਕਿ ਪ੍ਰੈਸ਼ਰ ਹੁੰਦਾ ਆਪਣੇ ਆਪ ਨੂੰ ਪ੍ਰੂਵ ਕਰਨਾ, ਹਰ ਇੱਕ ਫਲੌਪ ਫਿਲਮ ਨਾਲ ਡਰ ਆ ਜਾਂਦਾ ਕੈਰੀਅਰ ਦਾ। ਤੇ ਕਿਤੇ ਨਾ ਕਿਤੇ ਭੱਜ ਨੱਸ 'ਚ ਸਾਰੇ ਲੱਗੇ ਹੋਏ ਆ, ਬਟ ਓਨੈਸਟਲੀ ਅੰਦਰੋਂ ਸਾਰੇ ਉਨੇ ਹੀ ਪਿਓਰ ਹੈ, ਉਨੇ ਹੀ ਸੌਫਟ ਹੈ। ਸੋ ਉਹ ਚੀਜ਼ ਸਾਰਿਆਂ ਦੀ ਦੇਖ ਕੇ ਮੈਨੂੰ ਬਹੁਤ ਵਧੀਆ ਲੱਗਿਆ। ਕਿਤੇ ਨਾ ਕਿਤੇ ਹਰ ਬੰਦਾ ਇੱਥੇ ਬਹਿ ਕੇ ਓਪਨ ਅਪ ਹੋ ਰਿਹਾ ਸੀਗਾ ਔਰ ਆਪਣੀ ਉਹ ਸਾਈਡ ਖੁੱਲ੍ਹ ਕੇ ਸਾਹਮਣੇ ਰੱਖ ਰਿਹਾ ਸੀ, ਜੋ ਕਿੰਨੇ ਕਿੰਨੇ ਇੰਟਰਵਿਊ 'ਚ ਕਿੰਨੇ ਸਾਲਾਂ ਤੋਂ ਮੈਂ ਦੇਖ ਰਿਹਾ ਕਿ ਲੁਕਾਈ ਹੋਈ ਹੈ ਉਹਨਾਂ ਨੇ। ਸੋ ਉਹ ਚੀਜ਼ ਬੜੀ ਵਧੀਆ ਲੱਗੀ। ਹਾਂ, ਨਹੀਂ, ਮੈਨੂੰ ਐਕਚੁਅਲੀ ਇੰਟਰਵਿਊ ਦੇਖਣਾ ਬਹੁਤ ਜ਼ਿਆਦਾ ਵਧੀਆ ਲੱਗਦਾ, ਬਟ ਸੌਰਵ ਸਰ ਲੱਲਨ ਟੌਪ ਵਾਲੇ ਹੈ ਨਾ, ਉਹ ਮੇਰੇ ਫੇਵਰੇਟ ਹੈ ਅਤੇ ਉਹਨਾਂ ਦਾ ਸ਼ੋਅ ਮੈਂ ਬਹੁਤ ਦੇਖਦਾ। ਗੈਸਟ ਕੋਈ ਵੀ ਹੋਵੇ ਮੈਟਰ ਨਹੀਂ ਕਰਦਾ, ਬਟ ਉਹ ਹੋਸਟ ਕਰਕੇ ਮੈਂ ਉਹ ਸ਼ੋਅ ਦੇਖਦਾ। ਅਤੇ ਹਾਂ, ਮੈਂ ਉਹ ਦੇਖੇ, ਬਟ ਅਨੁਪਮ ਖੇਰ ਸਰ the show ਵੀ ਦੇਖਿਆ, ਬਟ ਐਸਾ ਕੁਝ ਕਿਉਂਕਿ ਬਹੁਤ ਛੇਤੀ ਛੇਤੀ ਹੋਇਆ, ਉੱਧਰੋਂ ਫਿਲਮ ਰਿਲੀਜ਼ ਸੀ, ਉੱਧਰੋਂ ਸਾਡਾ ਸ਼ੂਟ ਆ ਗਿਆ, ਤਾਂ ਮੈਨੂੰ ਸੀਗਾ ਕਿ ਮੈਂ ਬਹੁਤ ਪ੍ਰੀਪਰੇਸ਼ਨ ਨਾਲ ਕਰੂੰਗਾ ਇਹ ਸ਼ੋਅ ਜਦੋਂ ਵੀ ਕਰੂੰਗਾ, ਬਟ ਸਰਕਮਸਟੈਂਸ ਇਹੋ ਜਿਹੇ ਬਣੇ ਕਿ ਬਹੁਤ ਜ਼ਿਆਦਾ ਪ੍ਰਿਪੇਅਰ ਨਹੀਂ ਕਰ ਪਾਇਆ। ਸੋ ਜੋ ਜਿੰਨਾ ਕੁ ਸੀਗਾ, ਬਟ ਮੈਂ ਵੈਸੇ ਮੈਨੂੰ ਸੌਰਵ ਸਰ ਬਹੁਤ ਪਸੰਦ ਹੈ। ਹਾਂ, ਨਹੀਂ, ਉਹੀ ਚੱਕਰ ਹੈ ਕਿਉਂਕਿ ਨਾ ਇਨਸਾਨ ਹੈ ਹਰ ਬੰਦਾ, ਹੈ ਨਾ, ਉਹ ਤੋਂ ਗਲਤੀ ਹੁੰਦੀ ਹੈ ਔਰ ਕਈ ਵਾਰੀ ਗਲਤੀ ਓਡੀ ਵੱਡੀ ਹੁੰਦੀ ਨਹੀਂ ਗੀ ਜਿੱਡਾ ਉਹਦਾ ਪਰਸੈਪਸ਼ਨ ਬਣ ਜਾਂਦਾ। ਸੋ ਉਹਦਾ ਇੰਨੇ ਸਾਲਾਂ ਦਾ ਕੰਟਰੀਬਿਊਸ਼ਨ ਔਰ ਕੋਈ ਬੰਦਾ ਉਹ ਕੀ ਕਹਿ ਰਿਹਾ ਉਹ ਸੁਣ ਕੇ ਰਾਜੀ ਨਹੀਂ, ਹੈ ਨਾ। ਜਿਵੇਂ ਮਾਨ ਸਾਹਿਬ ਦੀ ਜੋ ਇੱਕ ਉਹਨਾਂ ਦੀ ਕੰਟਰੋਵਰਸੀ ਹੋਈ ਸੀਗੀ, ਸੋ ਮੈਨੂੰ ਲੱਗਦਾ ਕਿ ਯਾਰ ਜਿਹੜੇ ਬੰਦੇ ਨੇ ਪੂਰੀ ਜ਼ਿੰਦਗੀ ਆਪਣੀ ਲੈਂਗੁਏਜ ਨੂੰ ਦਿੱਤੀ ਹੈ ਔਰ ਤੁਸੀਂ ਉਹ 'ਤੇ ਕੁਐਸਚਨ ਚੱਕ ਰਹੇ ਹੋ ਕਿ ਇਹ ਪੰਜਾਬੀ ਦਾ ਗੱਦਾਰ ਹੈ, ਔਰ ਉਹਨੂੰ ਕੁਝ ਬੰਦਿਆਂ ਨੇ ਆਪਣੇ ਫਾਇਦੇ ਲਈ ਉਹਨਾਂ ਨੂੰ ਆਪਣੇ ਹਿਸਾਬ ਨਾਲ ਤੋੜ ਮਰੋੜ ਕੇ ਇੱਕ ਜਾਲ 'ਚ ਫਸਾਇਆ ਔਰ ਉਹਨੂੰ ਇਸ ਤਰੀਕੇ ਨਾਲ ਪ੍ਰਮੋਟ ਕੀਤਾ ਔਰ ਸਾਰੀ ਦੁਨੀਆ ਕਿਵੇਂ ਉਹਨਾਂ ਦੇ ਖਿਲਾਫ ਹੋ ਗਈ। ਸੋ ਮੈਨੂੰ ਉਹ ਲੱਗਦਾ ਕਿ ਉਹ ਸੱਚ ਜਿਹੜਾ ਉਹਨਾਂ ਦਾ ਪੈਂਤੀ ਸਾਲ ਚਾਲੀ ਸਾਲ ਦਾ ਜਿਹੜਾ ਕੈਰੀਅਰ ਹੈ, ਉਹ ਸੱਚ ਅਸੀਂ ਨਹੀਂ ਦੇਖ ਰਹੇ, ਅਸੀਂ ਉਹ ਪੰਜ ਮਿੰਟ ਦੀ ਜਿਹੜੀ ਚੀਜ਼ ਕ੍ਰੀਏਟ ਕੀਤੀ ਹੈ। ਔਰ ਮੈਂ ਆਰਟਿਸਟਾਂ ਨਾਲ ਕਿਉਂਕਿ ਰੋਜ਼ ਉੱਠਦਾ ਬਹਿੰਦਾ, ਮੈਂ ਉਹਨਾਂ ਨਾਲ ਕੰਮ ਕਰਦਾ, ਤਾਂ ਮੈਂ ਬਹੁਤ ਚੰਗੀ ਤਰ੍ਹਾਂ ਜਾਣਦਾ। ਸੋ ਕਈ ਵਾਰੀ ਕੀ ਹੁੰਦਾ ਕਿ ਲੋਕ ਆਪਣੀ ਪਰਸਨਲ ਦੁਸ਼ਮਣੀ ਕੱਢਣ ਲਈ ਉਹਨਾਂ ਨੂੰ ਟਾਰਗੇਟ ਕਰਦੇ ਆ, ਹਨਾ, ਔਰ ਉਹਨਾਂ ਦੀ ਫੈਮਿਲੀ ਕਿੰਨੇ ਸਫਰ ਕਰਦੀ ਹੈ ਤੇ ਕਿੰਨਾ ਉਹਨਾਂ ਦਾ ਕੰਮ ਸਫਰ ਕਰਦਾ। ਸੋ ਮੈਨੂੰ ਸੀਗਾ ਕਿ ਯਾਰ ਉਹ ਆਲਰੇਡੀ ਉਹ ਇੱਕ ਪਾਰਟ ਹੈਗਾ ਜੋ ਹਰ ਬੰਦਾ ਉਹ ਤੋਂ ਦੁਖੀ ਹੈ, ਔਰ ਕਿਤੇ ਨਾ ਕਿਤੇ ਜੇ ਦਸ ਕੰਟਰੋਵਰਸੀਆਂ ਇੱਕ ਆਰਟਿਸਟ ਦੀ ਲਾਈਫ ਹੁੰਦੀਆਂ ਤਾਂ ਇੱਕ ਉਹਦੀ ਗਲਤੀ ਹੁੰਦੀ ਹੈ, ਨੌ ਕ੍ਰੀਏਟ ਕੀਤੀਆਂ ਹੁੰਦੀਆਂ। ਤਾਂ ਮੈਨੂੰ ਸੀਗਾ ਕਿ ਉਹ ਤਾਂ ਆਲਰੇਡੀ ਇੰਨਾ ਉਹਨਾਂ ਨੂੰ ਅਸੀਂ ਢੋਲ ਵਜਾ ਕੇ ਜਾਂ ਲੋਕ ਉਸ ਤਰੀਕੇ ਨਾਲ ਪੋਰਟਰੇ ਕਰਦੇ ਆ, ਸੋਸ਼ਲ ਮੀਡੀਆ 'ਤੇ ਟਰੋਲਿੰਗ ਕਰਦੇ ਆ, ਬਟ ਜਿਹੜਾ ਬੰਦਾ ਇੱਥੇ ਬੈਠਾ ਉਹ ਐਵੇਂ ਨਹੀਂ ਬੈਠਾ। ਲੋਕ ਦੋ ਮਿੰਟ 'ਚ ਉਹਨਾਂ ਨੂੰ ਗਾਲਾਂ ਕੱਢ ਦਿੰਦੇ ਆ, ਕਮੈਂਟ ਕਰ ਦਿੰਦੇ ਆ, ਪਰ ਉਹਦੀ ਜਰਨੀ 'ਚ ਇੱਕ ਬਹੁਤ ਸਿੱਖਣ ਵਾਲੀ ਗੱਲ ਹੈ। ਸੋ ਕਿਤੇ ਨਾ ਕਿਤੇ ਤੁਸੀਂ ਇੰਸਪਾਇਰ ਹੋ ਸਕਦੇ ਹੋ ਜੇ ਤੁਸੀਂ ਹਜੇ ਆਪਣੇ ਸੁਪਨੇ ਨਹੀਂ ਜੀ ਰਹੇ ਜਾਂ ਤੁਸੀਂ ਡਰ ਰਹੇ ਹੋ ਕਿਤੇ ਨਾ ਕਿਤੇ ਘਰੋਂ ਨਿਕਲਣ 'ਚੋਂ, ਹੈ ਨਾ। ਸੋ ਹਰ ਆਰਟਿਸਟ ਦੀ ਲਾਈਫ ਦੇ ਵਿੱਚ ਕੋਈ ਨਾ ਕੋਈ ਉਹੋ ਜਿਹਾ ਪਾਰਟ ਸੀਗਾ ਜੋ ਬਹੁਤ ਤੁਹਾਨੂੰ ਮੋਟੀਵੇਟ ਕਰ ਸਕਦਾ। ਸੋ ਅਸੀਂ ਉਸੇ 'ਤੇ ਹੀ ਕੋਸ਼ਿਸ਼ ਕੀਤੀ ਹੈ। ਲਾਈਕ ਜਿਵੇਂ ਸਾਡੀ ਇੰਡਸਟਰੀ ਨੂੰ ਆਏ ਇਸ ਤਰੀਕੇ ਨਾਲ ਪੋਰਟਰੇ ਕੀਤਾ ਜਾਂਦਾ ਕਿ ਕੁੜੀਆਂ ਲਈ ਬਹੁਤ ਔਖਾ ਹੈ ਜੀ, ਹੈ ਨਾ। ਸੋ ਉੱਥੇ ਇੱਕ ਨੀਰੂ ਮੈਮ ਵਰਗੀ ਕੁੜੀ ਆਉਂਦੀ ਹੈ ਜੋ ਇਕੱਲੀ ਆਪਣੇ ਘਰ ਚੋਂ ਨਿਕਲਦੀ ਹੈ ਔਰ ਐਡਾ ਵੱਡਾ ਮੁਕਾਮ ਬਣਾਉਂਦੀ ਹੈ, ਹੈ ਨਾ। ਉੱਥੇ ਸਰਗੁਣ ਸਾਡੀ ਇੰਡਸਟਰੀ the one of ਦਾ ਸਭ ਤੋਂ ਵੱਡੀ ਪ੍ਰੋਡਿਊਸਰ ਬਣਦੀ ਹੈ, ਬਾਲੀਵੁੱਡ ਦੇ ਸੀਰੀਅਲਸ ਪ੍ਰੋਡਿਊਸ ਕਰ ਰਹੀ ਹੈ, ਤੇ ਇੱਕ ਕੁੜੀ ਕਿਵੇਂ ਉੱਥੇ ਪਹੁੰਚੀ। ਸੋ ਉਹ ਕਿੰਨੀਆਂ ਕੁੜੀਆਂ ਲਈ ਇਹ ਜਰਨੀ ਇੰਸਪਾਇਰਿੰਗ ਹੋਊਗੀ। ਤੋ ਤਾਂ ਕਰਕੇ ਅਸੀਂ ਕੰਟਰੋਵਰਸ਼ਲ ਵਾਲਾ ਪਾਰਟ ਨਹੀਂ ਛੇੜਿਆ। ਡੈਫੀਨੇਟਲੀ ਇਹ ਜ਼ਰੂਰ ਪੁੱਛਿਆ ਕਿ ਕਿ ਤੁਸੀਂ ਕਿਵੇਂ ਡੀਲ ਕਰਦੇ ਹੋ ਜਾਂ ਤੁਸੀਂ ਕਿਵੇਂ ਨਿਕਲਦੇ ਹੋ, ਬਟ ਉਹਨੂੰ ਕੁਰੇਦਣ ਦੀ ਕੋਸ਼ਿਸ਼ ਨਹੀਂ ਕੀਤੀ ਵੀ ਉਹ ਕੀ ਹੋਇਆ ਸੀ ਜਾਂ ਉਹਦੀ ਸਫਾਈ ਦਿਓ। ਸੋ ਜ਼ਿਆਦਾਤਰ ਸਾਡਾ ਫੋਕਸ ਇਹ ਰਿਹਾ ਕਿ ਤੁਹਾਡੀ ਜਰਨੀ ਕੀ ਹੈ, ਤੁਸੀਂ ਪਹੁੰਚੇ ਕਿਵੇਂ ਇੱਥੇ।